ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਮੋਗਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ ਇਹ ਪੀਸੀਆਰ ਇੰਚਾਰਜ ਸ਼੍ਰੀ ਖੇਮਚੰਦ ਪ੍ਰੈਸ਼ਰ ਨੂੰ ਨਾਲ ਲੈ ਕੇ ਤੇ ਸਿਟੀ ਦੇ ਪੀਸੀਆਰ ਨੂੰ ਨਾਲ ਲੈ ਕੇ ਅਸੀਂ ਜੋ ਆਪਾਂ ਇੱਥੇ ਮੋਗੇ ਦਾ ਜੋ ਹੌਟਸਪੌਟ ਏਰੀਆ ਉੱਥੋਂ ਉੱਥੋਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਵੀ ਕੋਈ ਕਿਸੇ ਤਰ੍ਹਾਂ ਦਾ ਕਿਸੇ ਸ਼ਹਿਰ ਦੇ ਵਿੱਚ ਕੋਈ ਨਸ਼ਾ ਨਾ ਵਿਕ ਸਕੇ। ਨਹੀਂ, ਹਜੇ ਤੱਕ ਬਿਲਕੁਲ ਨਹੀਂ ਆਇਆ ਹੈ ਸਾਹਮਣੇ ਕੋਈ। ਅਸੀਂ ਬਿਲਕੁਲ ਚ- ਬਿਲਕੁਲ ਬਰੀਕੀ ਨਾਲ ਚੈਕਿੰਗ ਕਰ ਰਹੇ ਹਾਂ। ਜਿਹੜੇ ਕੋਈ ਡਿਫਾਲਟਰ ਜਾਂ ਕੋਈ ਵਿਦਆਊਟ ਨੰਬਰ ਪਲੇਟਾਂ ਵਾਲੇ ਜਾਂ ਕੋਈ ਵਹੀਕਲ ਮਿਲਦੇ ਆ ਤਾਂ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ।
ਸਰ, ਹੁਣ ਤੱਕ ਕੋਈ ਚਲਾਨ ਵੀ ਕੀਤੇ ਗਏ? ਜਿਸ ਤਰ੍ਹਾਂ ਮੋਟਰਸਾਈਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੋਈ ਚਲਾਨ ਵਗੈਰਾ ਵੀ ਕੀਤਾ ਗਿਆ?
ਬਿਲਕੁਲ ਜੀ, ਜੋ ਵਿਦਆਊਟ ਡਾਕੂਮੈਂਟ ਵਹੀਕਲ ਨੇ ਹੈਗੇ ਹੈ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਕੀਤੇ ਅਸੀਂ ਕਰੀਬ ਕਰੀਬ ਸੱਤ ਅੱਠ ਦਸ ਚਲਾਨ ਕਰ ਚੁੱਕੇ ਹਾਂ।
ਸਰ, ਕਾਰਨ ਕੀ ਸਮਝਦੇ ਹੋ? ਸਮੇਂ ਸਮੇਂ ਤੇ ਪੁਲਿਸ ਵੱਲੋਂ ਜਿਹੜੀ ਹੈ ਨਾਕਾਬੰਦੀ ਵੀ ਕੀਤੀ ਜਾਂਦੀ, ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ, ਪਰ ਲੋਕ ਫਿਰ ਵੀ ਡਾਕੂਮੈਂਟ ਜਿਹੜੇ ਪੂਰੇ ਲੈ ਕੇ ਨਹੀਂ ਨਿਕਲਦੇ।
ਬਿਲਕੁਲ ਜੀ, ਅਸੀਂ ਅ, ਆਪਣੇ ਸ਼ਿਫਟਿੰਗ ਨਾਕੇ ਵੀ ਲਗਾਉਂਦੇ ਹਾਂ। ਨਾਕੇ ਲਗਾ ਕੇ ਇੱਥੇ ਜੋ ਟ੍ਰੈਫਿਕ ਰੂਲਾਂ ਦੀ ਉਲੰਘਣਾ ਕਰਦੇ ਆ ਜਾਂ ਕੋਈ ਹੋਰ ਤਰ੍ਹਾਂ ਦੇ ਕੋਈ ਸ਼ੱਕੀ ਵਿਅਕਤੀ ਫਿਰਦੇ ਆ, ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਨੂੰ ਪੁੱਛਗਿੱਛ ਕੀਤੀ ਜਾਂਦੀ ਹੈ ਉਹਨਾਂ ਦੀ ਤੇ ਅ, ਤੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਨਸ਼ੇ ਦੇ ਨਸ਼ੇ ਦੇ ਖਿਲਾਫ।
ਸਰ, ਇਹ ਨਾਕਾਬੰਦੀ ਕੀ ਇੱਥੇ ਹੀ ਹੈ ਜਾਂ ਹੋਰ ਵੀ ਕਿਤੇ ਕੀਤੀ ਜਾ ਰਹੀ ਹੈ?
ਅਸੀਂ ਅ, ਮੋਗਾ ਸ਼ਹਿਰ ਦੇ ਵਿੱਚ ਅ, ਆਪਣੀ ਸ਼ਿਫਟਿੰਗ ਜਗ੍ਹਾ ਬਦਲ ਬਦਲ ਕੇ ਅਸੀਂ ਕਰਦੇ ਰਹਿੰਦੇ ਹਾਂ। ਸਾਡੇ ਖਾਸ ਕਰਕੇ ਇੰਚਾਰਜ ਜਿਹੜੇ ਪੀਸੀਆਰ ਇੰਚਾਰਜ ਟ੍ਰੈਫਿਕ ਸਾਡੇ ਖੇਮਚੰਦ ਨੇ, ਇਹ ਪਹਿਲਾਂ ਵੀ ਇਹ ਅਸੀਂ ਇਹ ਮੁਹਿੰਮ ਚਲਾ ਕੇ ਰੱਖੀ ਹੋਈ ਹੈ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਨਾਲ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕਰਕੇ ਇਸ ਤਰ੍ਹਾਂ ਚੈਕਿੰਗ ਕਰਦੇ ਹਾਂ। ਅਸੀਂ ਅ, ਜਿਨ੍ਹਾਂ ਤੋਂ ਆਪਣੇ ਜੋ ਕੋਈ ਵਹੀਕਲ ਦੋ ਪਹੀਆ ਵਾਹਨ, ਚਾਰ ਪਹੀਆ ਵਾਹਨ ਲੈ ਕੇ ਚੱਲਦੇ ਆ, ਉਹਨਾਂ ਨੂੰ ਸਾਡੀ ਅਪੀਲ ਹੈ, ਜੋ ਅ, ਇਨਸਾਫ ਪਸੰਦ ਲੋਕ ਨੇ, ਉਹਨਾਂ ਨੂੰ ਕਹਿੰਦੇ ਆ ਵੀ ਆਪਣੇ ਵਹੀਕਲਾਂ ਦੇ ਕਾਗਜ਼ ਪੱਤਰ ਪੂਰੇ ਰੱਖਣ ਤੇ ਜੋ ਨਸ਼ੇ ਦੇ ਵਿੱਚ ਕੋਈ ਅ, ਹੈਗੇ ਲੋਕ, ਉਹਨਾਂ ਲਈ ਸਾਡੀ ਇਹੀ ਸਖਤ ਚੇਤਾਵਨੀ ਹੈ ਵੀ ਉਹ ਨਸ਼ੇ ਤੋਂ ਦੂਰ ਰਹਿਣ ਤੇ ਮੋਗਾ ਸ਼ਹਿਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਨਸ਼ੇ ਵਰਗਾ ਕੋਈ ਕਾਰੋਬਾਰ ਨਾ ਕਰਨ, ਨਹੀਂ ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ।